ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚੰਗੀ ਜਿੰਦ ਜਾਨ ਵਾਲੀ ਭਾਰੀ ਤੁਹਾਨੂੰ ਝੋਟੀ ਦਿਖਾਵਾਂਗੇ, ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਮਨਪ੍ਰੀਤ ਮੇਰਾ ਨਾਮ, ਪਿੰਡ ਸਹਿੜਾ, ਜ਼ਿਲ੍ਹਾ ਬਰਨਾਲਾ।
ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਪਚਾਨਵੇਂ ਨੌ ਅਠਾਈ ਅੱਸੀ ਤਿੰਨ ਛਿਆਹਠ।
ਪਚਾਨਵੇਂ ਨੌ ਅਠਾਈ ਅੱਸੀ ਤਿੰਨ ਜਿਹੜੇ ਆਪਾਂ ਮੱਝ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਆ?
ਛਿਆਹਠ। ਇਹ ਵੀਰੇ ਤੀਜਾ ਸੂੰਦੀ ਆ।
ਜੈਨੂਅਨ ਤੀਜਾ ਸੂਆ।
ਹਾਂਜੀ।
ਪਹਿਲਾ ਤੇ ਦੂਜਾ ਆਪਾਂ ਦੁੱਧ ਪੀਤਾ ਘਰੇ ਦਾ, ਘਰ ਦੀ ਪਾਲੀ ਵੀ ਕੱਟੀ ਆ।
ਹਾਂ ਹਾਂ। ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਦੁੱਧ ਚੋਇਆ ਪਿਛਲੀ ਵਾਰ ਇਹਦਾ?
ਇਹਨੇ ਵੀਰੇ ਅਠਾਰਾਂ ਕਿਲੋ ਦਿੱਤਾ।
ਅਠਾਰਾਂ ਕਿਲੋ।
ਹਾਂਜੀ।
ਤੇ ਦਿੰਦੀ ਆ ਲੰਬਾ ਟਾਈਮ ਜਮਾ।
ਹਾਂ ਹਾਂ।
ਅੱਜ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
ਇਹ ਅੱਜ ਹਫਤਾ ਦਸ ਦਿਨ ਰਹਿੰਦਾ ਮੈਨੇ।
ਇੱਕ ਹਫ਼ਤਾ ਬਾਕੀ। ਟੀਕਾ ਪਤਾ ਕੁਛ ਕਿਹੜਾ ਭਰਾਇਆ?
ਕੀ ਮੈਂ ਆਪਣੇ ਕੋਹੀਨੂਰ ਦੇ ਨੇ।
ਠੀਕ ਹੈ, ਲక్ష్ਮੀ ਡੇਅਰੀ ਫਾਰਮ ਵਾਲਾ, ਉਹਦਾ ਸੀਮਨ ਲੱਗਿਆ ਵਾ।
ਹਾਂ, ਉਹਨਾਂ ਦੇ। ਹਾਂਜੀ ਹਾਂਜੀ।
ਪਿਛਲੀ ਸੂਇਆਂ 'ਚ ਬੱਚੇ ਵਧੀਆ ਪਾਏ ਜਾਣੇ, ਚੋਣ ਚਵਾ ਦੀ ਇੱਕ ਨੰਬਰ ਆ।
ਪੂਰੇ ਵਧੀਆ ਬੱਚੇ ਪਾਏ। ਹਾਂਜੀ ਹਾਂਜੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਇੱਕ ਸੱਤਰ ਕਰਦੇ ਜੀ।
ਇੱਕ ਲੱਖ ਸੱਤਰ ਹਜ਼ਾਰ ਚ ਮਾਨਦਾਨ ਹੋ ਜਾਊਗਾ।
ਹਾਂਜੀ ਹਾਂਜੀ, ਕਰਦੇ।
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਐਤਕੀ?
ਅੱਜ ਮੰਨ ਕੇ ਵੀ ਅਠਾਰਾਂ ਕਿਲੋ ਮੰਨ ਕੇ ਲਵੇ।
ਠੀਕ ਆ, ਸੂਣ ਚ ਇੱਕ ਹਫ਼ਤਾ ਕੱਢ ਦੂ ਅਜੇ।
ਹਾਂ।
ਤੇ ਚਵਾਈ ਚੂਈ ਦੀ ਇੱਕ ਨੰਬਰ ਆ ਜਾ।
ਚਵਾਈ ਚੂਈ ਇੱਕ ਨੰਬਰ ਹੈ।
ਤੋਰਿਓ ਬਾਹਰ ਨੂੰ ਜੀ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਰਾਜੀ ਸਮੀ ਪਲੀ ਵੀ ਮੈਂ ਆ ਪੂਰੀ ਜਮਾ। ਤੀਜਾ ਸੂਆ ਸੂੰਦੀ ਆ। ਕੱਦ ਬੈੱਡ ਤੇ ਬੇਲ ਬੂਲ ਡਬਲ ਬਹੁਤ ਆ। ਸੋ ਪਿੱਠ ਪੁੜੇ ਦੀ ਬਣਤਰ ਦੇਖੋ ਇਹਦੀ, ਪੂਰੀ ਰਾਜੀ ਸਮੀ ਪਲੀ ਵੀ, ਜਿੰਦ ਜਾਨ ਬਹੁਤ ਆ। ਤੇ ਲੇਵਾ ਦੇਖੋ ਪੂਰਾ ਭਾਰੀ ਸੋਹਣਾ ਹਵਾਨਾ ਦਿਖਾਉਂਦਾ ਤੇ ਥਣਾਂ 'ਚ ਬਿੱਥੀ ਬਹੁਤ ਜ਼ਿਆਦਾ ਚੰਗੀ ਆ। ਇੱਕ ਲੱਖ ਸੱਤਰ ਹਜ਼ਾਰ ਰੁਪਈਆ ਇਹਦੀ ਹੈਗੀ ਕੀਮਤ ਮੱਝ ਦੀ। ਤੀਜਾ ਸੂਆ ਸੂੰਦੀ ਆ, ਅਠਾਰਾਂ ਕਿੱਲੋ ਦੁੱਧ ਦੀ ਵੀਰ ਕਹਿੰਦੇ ਇਸ ਵਾਰ ਆਪਾਂ ਨੂੰ ਉਮੀਦ ਹੈ ਤੋਂ ਕਿ ਤੀਜੇ ਸੂਏ ਇਸ ਵਾਰ ਪਾ ਦੂਗੀ। ਸੋ ਲੇਵਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਲੇਵਾ ਤੇ ਵੱਡੀ ਬੁੱਢੀ ਬਹੁਤ ਆ, ਸਾਈਜ਼ ਵਗੈਰਾ ਪੂਰਾ ਮਹਿ ਦਾ ਫੁੱਲ ਓਕੇ ਆ। ਤੇ ਉਹ ਥਣ ਤੁਹਾਨੂੰ ਦੇਖੋ ਮੁੱਠੀ ਵਾਲਾ ਚੰਗਾ ਸਾਫ ਸੁਥਰਾ। ਤੀਜਾ ਸੂਆ ਜੈਨੂਅਨ ਸੂੰਦੀ ਆ, ਇੱਕ ਲੱਖ ਸੱਤਰ ਹਜ਼ਾਰ ਕੀਮਤ ਆ, ਅਠਾਰਾਂ ਕਿੱਲੋ ਦੁੱਧ ਵੀਰ ਦੱਸਦੇ ਐਤਕੀ ਪਾ ਦੂ। ਪਿੰਡ ਸਹਿਜੜਾ, ਜ਼ਿਲ੍ਹਾ ਬਰਨਾਲਾ ਪੈ ਗਿਆ। ਸੋ ਠੰਡੀ ਸੀਲ ਦੇਖ ਸਕਦੇ ਹੋ, ਪੂਰੀ ਸੀਲ ਠੰਡੀ ਹੋ ਕੇ, ਥੋੜਾ ਕੈਮਰਾ ਦੇਖ ਕੇ ਉਪਰਾ ਕਰਦੀ ਹੈ ਹਨਾ।
ਹਾਂ ਹਾਂ, ਜਿਹੜਾ ਮਰਜ਼ੀ ਆਏ, ਕੁਛ ਨਹੀਂ ਕਹਿੰਦੀ।
ਠੀਕ ਹੈ, ਨੰਬਰ ਬੋਲਿਓ ਵੀਰੇ ਦੁਬਾਰੇ ਆਪਣਾ।
ਪਚਾਨਵੇਂ ਨੌ ਅਠਾਈ ਅੱਸੀ ਤਿੰਨ ਛਿਆਹਠ।
ਸੋ ਕਿਸੇ ਵੀਰ ਦੇ ਮੱਝ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।